ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Sahib Pagri Centre Batala ਤੇ। ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ Part two ਦੇ ਵਿੱਚ। ਕਿਸ ਤਰੀਕੇ ਦੇ ਨਾਲ ਤੁਸੀਂ ਵੱਟ ਵਾਲੀ ਪੱਗ ਦਾ ਤੀਜਾ ਲੜ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲਗਾ ਸਕਦੇ ਹੋ ਤੇ ਆਸਾਨੀ ਦੇ ਨਾਲ ਤੁਸੀਂ ਵੱਟ ਪਾ ਸਕਦੇ ਹੋ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪੱਲੇ ਦੀ ਪੂਣੀ ਕਰਾਂਗੇ। ਪੱਲੇ ਨੂੰ ਦੇਖਿਆ, ਜਿਹੜੀ ਗਰਦਨ ਦੇ ਨਾਲ ਵਾਲਾ ਪੱਲਾ ਆਉਣ ਡਿਆ, ਪਹਿਲਾਂ ਇਹ ਪੱਲਾ ਲਿਆ, ਫਿਰ ਉੱਪਰ ਵਾਲਾ ਪੱਲਾ ਲੈਣਾ ਵਾ। ਇਸ ਤਰੀਕੇ ਦੇ ਨਾਲ ਇਹਨੂੰ ਦੋਨਾਂ ਨੂੰ ਅਸੀਂ ਸੈਟਿੰਗ ਵਿੱਚ ਲੈ ਆਵਾਂਗੇ। ਡਬਲ ਸਾਈਡ ਥੱਲੇ, ਸਿੰਗਲ ਸਾਈਡ ਉੱਪਰ। ਪੱਲੇ ਦੀ ਚੌੜਾਈ ਦੇ ਵਿੱਚ ਅਸੀਂ ਰੱਖਿਆ ਏ, ਇਹਨੂੰ ਅਸੀਂ ਮਿਕਸ ਕਰਕੇ, ਜਿਹੜਾ ਜ਼ਿਆਦਾ ਭਾਰਾ ਪੱਲਾ ਉਹ ਨਹੀਂ ਅਸੀਂ ਰੱਖਣਾ, ਇਹਨੂੰ ਮਿਕਸ ਕਰਕੇ ਰੱਖਾਂਗੇ। ਇਸ ਤਰੀਕੇ ਦੇ ਨਾਲ ਡਬਲ ਸਾਈਡ ਥੱਲੇ, ਸਿੰਗਲ ਸਾਈਡ ਉੱਪਰ, ਜਿੱਥੇ ਅਸੀਂ ਬੈਕ ਸਾਈਡ ਤੋਂ ਫਿਰ ਦੂਸਰੇ ਦੇ ਨਾਲ ਇਸ ਤਰੀਕੇ ਨਾਲ ਪਹਿਲਾਂ ਪਿੰਚ ਕੀਤਾ, ਇੱਥੇ ਦੱਬਿਆ, ਉਂਗਲ ਦੇ ਨਾਲ ਦੱਬ ਕੇ ਸੱਜੇ ਪਾਸੇ ਪੱਲਾ ਉੱਪਰ ਕਰਕੇ ਲਿਆਂਦਾ। ਇੱਕ ਇੱਕ ਇੰਚੀ ਦਾ ਗੈਪ ਦੇਵਾਂਗੇ। ਚਾਰ ਉਂਗਲਾਂ ਦੇ ਨਾਲ ਅਸੀਂ ਗੁਲਾਈ ਕਰ ਲਿੱਤੀ ਹੈ, ਪੱਲੇ ਨੂੰ ਖਿਲਾਰਿਆ ਹੈ। ਜਿਸ ਤਰ੍ਹਾਂ ਅਸੀਂ ਬਾਕੀ ਪੱਲਿਆਂ ਦੇ ਵਿੱਚ ਕੀਤਾ ਸੀਗਾ, ਇਹਦੀ ਬੈਕ ਸਾਈਡ ਵਾਲਾ ਪੱਲਾ ਖਿੱਚਾਂਗੇ। ਆਹ ਦੇਖੋ ਜੀ, ਇਹਦੀ ਬੈਕ ਸਾਈਡ ਵਾਲਾ ਪੱਲਾ ਖਿੱਚਿਆ ਅਸੀਂ, ਠੀਕ ਆ। ਸੌਖਾ ਤਰੀਕਾ ਤੁਹਾਨੂੰ ਦੱਸ ਰਹੇ ਹਾਂ। ਉੱਪਰੋਂ ਚਾਰਾਂ ਉਂਗਲਾਂ ਦੇ ਨਾਲ ਗੁਲਾਈ ਕਰੋ, ਬੈਕ ਸਾਈਡ ਵਾਲਾ ਪੱਲਾ ਖਿੱਚਿਆ, ਕੁਛ ਨਹੀਂ ਕਰਨਾ ਵੀਰੋ, ਬਸ ਪਿੰਚ ਕਰਨਾ ਵਾ। ਇਹਨੂੰ ਇੱਥੋਂ ਫੜਿਆ, ਇਹਨੂੰ ਇੱਥੋਂ ਪਿੰਚ ਕੀਤਾ, ਜਿੱਥੇ ਪਹਿਲਾ ਪੱਲਾ ਰੱਖਿਆ ਉਹਦੇ ਉੱਪਰ ਦੂਜਾ ਪੱਲਾ ਰੱਖ ਦੋ, ਹੋਰ ਕਿੰਨਾ ਔਖਾ ਕੰਮ। ਇਹ ਆਹ ਦੇਖੋ ਇੱਥੇ ਆਇਆ, ਇੱਥੇ ਪਹਿਲਾਂ ਸੱਜੇ ਹੱਥ ਦੇ ਨਾਲ ਪੱਲੇ ਨੂੰ ਰੋਕੋ, ਖੱਬੇ ਹੱਥ ਦੇ ਨਾਲ ਹੌਲੀ ਹੌਲੀ ਇਹਨੂੰ ਥੱਲੇ ਕਰੀ ਜਾਓ। ਇਹ ਆਹ ਲੱਗ ਗਿਆ ਜੀ ਪੱਲਾ, ਠੀਕ ਆ। ਉੱਪਰੋਂ ਚਾਰਾਂ ਉਂਗਲਾਂ ਦੇ ਨਾਲ ਇਹਦੀ ਗੁਲਾਈ ਕਰ ਲੈਣੀ ਹੈ, ਫਿਰ ਨਹੁੰ ਦੇ ਨਾਲ ਇਹਦੇ ਬਰੀਕ ਬਰੀਕ ਇੱਥੋਂ ਵੱਟ ਖਿੱਚੀ ਜਾਣੇ ਥੱਲੇ ਨੂੰ। ਆਹ ਦੇਖੋ ਏਦਾਂ ਇਹਨੂੰ ਬਰੀਕ ਬਰੀਕ ਇੱਥੋਂ ਇਹਦੇ ਵੱਟ ਜਿਹੜੇ ਆ ਉਹ ਥੱਲੇ ਨੂੰ ਖਿੱਚੀ ਜਾਣੇ। ਨਹੁੰ ਦੇ ਨਾਲ ਇੱਥੋਂ ਵੱਟ ਗਿਣਤੀ ਦੇ ਹਿਸਾਬ ਨਾਲ ਜਿੰਨੇ ਕੁ ਤੁਸੀਂ ਬਣਾਉਣੇ ਉਸ ਹਿਸਾਬ ਨਾਲ ਤੁਸੀਂ ਇਹਨੂੰ ਵੱਟਾਂ ਨੂੰ ਏਦਾਂ ਹੌਲੀ ਹੌਲੀ ਥੱਲੇ ਨੂੰ ਲੈ ਆਓ। ਹੁਣ ਚਾਰਾਂ ਉਂਗਲਾਂ ਦੇ ਨਾਲ ਉੱਤੋਂ ਗੁਲਾਈ ਕਰ ਦੋ, ਪਹਿਲਾ ਪੱਲਾ ਵੀ ਗੁਲਾਈ ਦੇ ਵਿੱਚ ਲੈ ਆਓ ਇਸ ਤਰੀਕੇ। ਹੁਣ ਜਿੱਥੇ ਤੁਸੀਂ ਦੂਜਾ ਪੱਲਾ ਲਗਾਇਆ ਵਾ ਨਾ, ਦੂਜੇ ਪੱਲੇ ਦੇ ਨਾਲ ਕਰਕੇ ਤੀਜਾ ਪੱਲਾ ਲਗਾਉਣਾ ਵਾ, ਠੀਕ ਆ। ਵੱਟਾਂ ਦੇ ਵਿੱਚ ਵੱਟ ਮਿਕਸ ਕਰ ਦਿਓ। ਆਹ ਦੇਖੋ ਇੱਥੋਂ ਇਹਦਾ ਖਤਮ ਹੋਇਆ ਦੂਜੇ ਪੱਲੇ ਦਾ, ਹੁਣ ਤੀਜਾ ਪੱਲਾ ਇੱਥੋਂ ਸ਼ੁਰੂ ਕਰ ਦਿਓ। ਅੱਗੋਂ ਤੁਹਾਡੇ ਵੱਟ ਪੈ ਗਏ ਆ, ਬੈਕ ਸਾਈਡ ਤੋਂ ਹੱਥ ਦੇ ਨਾਲ ਉੱਤੇ ਥੱਲੇ ਕਰਕੇ ਵੱਟਾਂ ਦੀ ਸੈਟਿੰਗ ਕਰ ਲਓ। ਇਸ ਤਰੀਕੇ ਨਾਲ ਆਪਣੇ ਬੈਕ ਸਾਈਡ ਤੱਕ ਪੂਰੇ ਵੱਟ ਬਰੀਕ ਬਰੀਕ ਤੁਸੀਂ ਲੈ ਆਉਣੇ ਆ। ਵੱਟਾਂ ਨੂੰ ਉੱਤੇ ਥੱਲੇ ਕਰਕੇ ਪੱਲਾ ਟਾਈਟ ਕਰਕੇ ਘੁਮਾ ਦੋ। ਇਸ ਤਰੀਕੇ ਨਾਲ ਵੀਰੋ ਆਪਣੇ ਤਿੰਨ ਲੜ ਤਿਆਰ ਹੋਣਗੇ Part two ਦੇ ਵਿੱਚ।